ਦੇਖੋ ਅੱਜ ਦਾ ਦਿਨ ਸਭ ਤੋਂ ਵਧੀਆ ਇਹ ਹੈ ਕਿ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਹੈ। ਉਹ ਸਰਕਾਰ ਆਪਣੀ ਪਿੱਠ ਟੱਪ ਪਾ ਰਹੀ ਹੈ ਕਿ ਅਸੀਂ ਸੰਵਿਧਾਨ ਦੇ ਅਧਿਕਾਰ ਬਹੁਤ ਦਿੱਤੇ ਨੇ ਜਦ ਕਿ ਜਮੀਨੀ ਹਕੀਕਤ ਹੋ ਰਹੀ ਹੈ। ਅੱਜ ਕਿਸਾਨ ਰੋਲ ਰਿਹਾ ਕਿਸਾਨ ਦਿੱਲੀ ਆਉਣਾ ਚਾਹੁੰਦਾ ਹੈ ਜਿਹੜਾ ਕਿ ਉਹਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੰਦਾ ਹੈ। ਕੋਈ ਸਰਕਾਰ ਨੇ ਨਹੀਂ ਇਹਨੂੰ ਅਧਿਕਾਰ ਦਿੰਦਾ। ਸੰਵਿਧਾਨ ਨੇ ਅਧਿਕਾਰ ਦਿੰਦਾ ਹੈ ਪਰ ਸਰਕਾਰ ਕਿਸਾਨ ਨੂੰ ਰੋਕ ਵੀ ਰਹੀ ਹੈ, ਮਾਰ ਵੀ ਰਹੀ ਹੈ, ਕੁੱਟ ਵੀ ਰਹੀ ਹੈ। ਕਸੂਰ ਕੀ ਹੈ? ਉਹ ਕਹਿੰਦਾ ਜਿਹੜਾ ਤੁਸੀਂ ਐਗਰੀਮੈਂਟ ਮੇਰੇ ਨਾਲ ਕੀਤਾ ਸੀ ਜਦੋਂ ਅਸੀਂ ਉੱਠ ਕੇ ਗਏ ਆ ਇੱਥੋਂ ਬਾਰਡਰਾ ਤੋਂ ਉਹਨੂੰ ਲਾਗੂ ਕਰ ਦੋ ਜਦੋਂ ਦੋ ਇੱਕ ਬਣੇ ਸਰਕਾਰ ਹੋਵੇ ਇੱਕ ਬਣੇ ਆਮ ਆਦਮੀ ਜਿਹੜਾ ਵਿਚਾਰਾ ਮਿਹਨਤ ਕਸ਼ ਬੰਦਾ ਆ ਉਹ ਆ ਕੇ ਐਗਰੀਮੈਂਟ ਕਰਦਾ ਹੈ ਤੇ ਉਹਦੀ ਤਾਂ ਤਾਕਤ ਇੰਨੀ ਨਹੀਂ ਹੈਗੀ ਤੇ ਸਰਕਾਰ ਚ ਇੰਨੀ ਵੱਡੀ ਕਮਜ਼ੋਰੀ ਵਪਾਰੀ ਜਿਹੜਾ ਖਾਸ ਕਰ ਅਡਾਨੀ ਨੇ ਭਰ ਦਿੱਤੀ ਹੈ ਉਹਦੇ ਭ੍ਰਿਸ਼ਟਾਚਾਰ ਨੂੰ ਉਹਦੇ ਹੋਰ ਬੜਾਵਾ ਦੇਣ ਵਾਸਤੇ ਸਰਕਾਰ ਜਿਹੜੀ ਹੈ ਇਸ ਪੱਖ ਦੇ ਵਿੱਚ ਭੁਗਤ ਰਹੀ ਹੈ ਕਿ ਇਹਨਾਂ ਨੂੰ ਕੋਈ ਨਿਆਂ ਨਾ ਦਿੱਤਾ ਜਾਵੇ ਅੱਜ ਉਹ ਦਿੱਲੀ ਆਉਣਾ ਚਾਹੁੰਦੇ ਨੇ 101 ਕਿਸਾਨਾਂ ਨਾਲ ਕੀ ਹੋਏਗਾ ਜੀ ਤੁਸੀਂ ਜੰਤਰ ਮੰਤਰ ਜਿੱਥੇ ਦੰਬਾ ਸਮਝ ਯੂਪੀ ਸਰਕਾਰ 'ਚ ਧਰਨੇ ਵੀ ਲੱਗਦੇ ਕਿਉਂਕਿ ਇੱਕ ਰਾਈਟ ਹੈ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ ਤੁਸੀਂ ਉੱਥੇ ਤੱਕ ਪਹੁੰਚਣ ਹੀ ਨਹੀਂ ਦੇ ਦੇ ਰਹੇ ਔਰ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਡੱਲੇਵਾਲ ਸਾਹਿਬ ਇਹਨਾਂ ਦੀ ਇਹਨਾਂ ਦੀ ਨਰਦਈਆਂ ਦੇ ਕੋਈ ਅਸਰ ਨਹੀਂ ਹੋਣਾ ਇਹ ਬੜੇ ਕਠੋਰ ਦਿਲ ਨੇ ਤੁਹਾਡੇ ਬਹੁਤ ਲੋੜ ਹੈ ਸਾਨੂੰ ਅਜੇ ਤੁਸੀਂ ਮਾਰਗਦਰਸ਼ਕ ਜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਔਰ ਤੁਹਾਡੀ ਬੜੀ ਵੱਡਾ ਸੰਘਰਸ਼ ਹੈ ਤੁਸੀਂ ਮੁੜ ਵਿਚਾਰ ਕਰੋ ਇਸ ਪੁਖੜ ਹੜਤਾਲ ਦਿੱਤੇ ਤੁਹਾਨੂੰ ਪੁਖੜ ਹੜਤਾਲ ਨੂੰ ਭੰਗ ਕਰਨਾ ਚਾਹੀਦਾ ਇਹ ਰਸਤਾ ਨਾ ਪਣਾਉ ਇਹਦੇ ਅੱਗੇ ਚਾਹੁੰਦੇ ਕਿ ਇਹ ਦੋ ਥੋੜੇ ਹਲੀ ਹੋੜ ਕਰਕੇ ਲੰਬੇ ਹੋਣ ਆਪਾਂ ਇਹ ਕੰਮ ਨਾ ਕਰੀਏ ਮੇਰੇ ਸਮੁੱਚੇ ਪੰਜਾਬੀਆਂ ਨੂੰ ਵੀ ਬੇਨਤੀ ਜਥੇਬੰਦੀਆਂ ਨੂੰ ਵੀ ਰਾਜਨੀਤਿਕ ਪਾਰਟੀਆਂ ਨੂੰ ਕਿ ਉਹ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਕੇ ਇੱਥੇ ਮੁੜ ਵਿਚਾਰ ਕਰਕੇ ਇਹਨਾਂ ਨਾਲ ਲੜਾਈ ਜਿਹੜੀ ਹੈ ਉਹ ਆਪਾਂ ਫੇਰ ਤੋਂ ਉਸੇ ਤਰੀਕੇ ਨਾਲ ਲੜੀਏ ਕਿਉਂਕਿ ਤੁਹਾਡੀ ਜਿਹੜੀ ਸੋਚ ਹੈ ਜਿਹੜੀ ਦੂਰਦ੍ਰਿਸ਼ਟੀ ਹੈ ਉਹ ਆਮ ਬੰਦੇ ਕੋ ਨਹੀਂ ਹੈਗੀ ਇਸ ਕਰਕੇ ਉਹਨਾਂ ਦੀ ਬਹੁਤ ਵੱਡੀ ਸਾਨੂੰ ਲੋੜ ਹੈ ਕੀ ਕਿਸ ਕੇਨ ਸਰਕਾਰ ਕੋ ਕਿਸਾਨੋ ਸੇ ਬਾਤਚਿੱਤ ਕਰਨੀ ਚਾਹੀਏ ਬਾਤਚਿੱਤ ਕਰਕੇ ਮਸਲਾ ਹੱਲ ਹੁੰਦਾ ਨਾ ਬਾਤ ਚਿਤ ਕਰਨਗੇ ਤੇ ਫੇਰ ਹੀ ਗੱਲ ਹਲੂਗੀ ਜਦੋਂ ਦਾ ਉਹਨਾਂ ਨੇ ਸਮਝੌਤਾ ਕੀਤਾ ਉਸ ਤੋਂ ਬਾਅਦ ਇੱਕ ਵਾਰੀ ਵੀ ਕਿਸਾਨਾਂ ਨਾਲ ਗੱਲਬਾਤ ਨਹੀਂ ਹੋਈ ਕਿਸਾਨ ਨਹੀਂ ਸੀ ਤੇ ਮੰਗ ਕਰ ਰਹੇ ਨੇ ਉਸ ਤੋਂ ਸਰਕਾਰ ਪਗੋੜੀ ਹੈ ਕਿਸੇ ਦੇ ਤੇ ਉਹ ਸਰਕਾਰ ਉੱਥੇ ਉਹਨਾਂ ਦੀ ਹਰਿਆਣੇ 'ਚ ਵੀ ਹੈ ਦਿੱਲੀ 'ਚ ਵੀ ਹੈ ਇਨਕੁਆਰੀ ਕਰਾਓ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਕਹਿ ਰਹੇ ਹੋ ਬਹੁਤ ਵੱਡੀ ਗੱਲ ਕਹਿ ਰਹੇ ਆ ਤੇ ਤੁਸੀਂ ਇਨਕੁਆਰੀ ਕਰਾਓ ਕਿੱਥੇ ਨਹੀਂ ਇਹ ਸਿਰਫ ਪ੍ਰਚਾਰ ਕੂੜ ਪ੍ਰਚਾਰ ਕਰਦੇ ਨੇ ਇਹਨਾਂ ਦਾ ਹੋਰ ਕੋਈ ਮੰਤਵ ਨਹੀਂ ਹੁੰਦਾ ਖਬਰ ਬਣਾ ਦੇਣੀ ਲੋਕਾਂ 'ਚ ਸੁੱਟ ਦੇਣੀ ਹੈ মিডিਆ ਰਹੀਂ ਮੁੜ ਕੇ ਲੋਕ ਚਰਚਾ ਹੁੰਦੀ ਰਹੇ ਜਦੋਂ ਸਰਕਾਰ ਤੁਹਾਡੇ ਕੋਲ ਹੈ हरियाणा सरकार तो आडे को केंद्र सरकार तो आडे को ते शर्म के, के ते ਤੁਹਾਨੂੰ ਹੋਣੀ ਚਾਹੀਦੀ ਕਿ ਅਜੇ ਤੱਕ ਤੇ ਤੁਹਾਨੂੰ ਜੇ ਕੋਈ ਇਹੋ ਜੀ ਗੱਲ ਆਈ ਸੀ ਕਿਸੇ ਧੀ ਭੈਣ ਦੀ ਤੁਹਾਨੂੰ ਉਹਦਾ ਨਿਆਂ ਮਿਲਣਾ ਚਾਹੀਦਾ ਸੀ ਇਹਦਾ ਮਤਲਬ ਤੁਸੀਂ ਫੇਲ ਜੇ ਇਸ ਕੰਮ ਚ ਇਹ ਕੁਛ ਨਹੀਂਗਾ ਇਹ ਸਿਰਫ ਇੱਕ ਕੂੜ ਪ੍ਰਚਾਰ ਕੀਤਾ ਜਾ ਰਿਹਾ ਜੇ ਹੁੰਦਾ ਤੇ ਅਜੇ ਤੱਕ 700 ਲੜਕੀ ਦਾ ਗਾਇਬ ਹੋਣਾ ਬਹੁਤ ਵੱਡੀ ਗੱਲ ਹੈ ਅਜੇ ਤੱਕ ਮਤਲਬ ਲੋਕ ਛੜਕਾ ਦੇ ਉੱਤਰ ਆਉਂਦੇ ਸੋ ਇਹ ਇਹਨਾਂ ਨੂੰ ਕੋਈ ਅਸਰ ਹੀ ਨਹੀਂ ਹੁੰਦਾ ਵੀ ਕਿਸੇ ਦੇ ਧੀ ਭੈਣ ਬਾਰੇ ਕੋਈ ਗੱਲ ਕਰ ਦੇਣੀ ਇਹ ਬਹੁਤ ਨਿੰਦਨਯੋਗ ਕੰਮ ਗੱਲ ਬਿਆਣੇ ਡਾ ਕਰ ਰਹੇ ਨੇ